The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਮੋਹਾਲੀ ਵਿਖੇ ਮੌਜੂਦ ਹਾਂ, ਜਿੱਥੇ ਹੋਰਸ ਰਾਈਡਿੰਗ ਦੇ ਮੁਕਾਬਲੇ ਨੇ ਜਿਹੜੇ ਕਰਵਾਏ ਜਾ ਰਹੇ ਨੇ, ਜਿੱਥੇ ਵੱਖ-ਵੱਖ ਟੀਮਾਂ ਨੇ ਜਿਹੜੀਆਂ ਪਹੁੰਚੀਆਂ ਨੇ, ਹੋਰਸ ਰਾਈਡਿੰਗ ਦੇ ਮੁਕਾਬਲੇ ਦੇ ਵਿੱਚ ਹਿੱਸਾ ਲੈ ਰਹੀਆਂ ਨੇ। ਉੱਥੇ ਹੀ IAS ਅਫਸਰ ਅਤੇ CM ਸਾਹਿਬ ਦੇ ਸਪੈਸ਼ਲ ਸੈਕਟਰੀ ਨੇ ਜਿਹੜੇ ਰਵੀ ਭਗਤ, ਉਹ ਪਹੁੰਚੇ ਸਨ ਤੇ ਉਹਨਾਂ ਦੇ ਧਰਮ ਪਤਨੀ ਤਰੁਣਦੀਪ ਕੌਰ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਹੋਰਸ ਰਾਈਡਿੰਗ ਮੁਕਾਬਲੇ ਦੇ ਵਿੱਚ ਕਿੰਨੀਆਂ ਟੀਮਾਂ ਭਾਗ ਲੈ ਰਹੀਆਂ ਨੇ ਤੇ ਹੋਰਸ ਰਾਈਡਿੰਗ ਆ ਜਿਹੜੀ ਖੇਡ ਹੈਗੀ ਆ, ਪੰਜਾਬ ਦੇ ਵਿੱਚ ਜਾਂ ਫਿਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਦੀ ਕੀ ਮਾਨਤਾ ਹੈਗੀ ਹੈ ਤੇ ਇਸ ਨੂੰ ਪੰਜਾਬ ਦੇ ਵਿੱਚ ਹੋਰ ਵਧੇਰੇ ਪ੍ਰਫੁੱਲਤ ਕਰਨ ਦੇ ਲਈ ਕੀ ਯਤਨ ਨੇ ਜਿਹੜੇ ਕੀਤੇ ਜਾ ਰਹੇ ਨੇ। ਮੈਡਮ, ਸਵਾਗਤ ਹੈ ਜੀ ਤੁਹਾਡਾ unmute.
Thank you ਜੀ।
ਮੈਡਮ, ਹੋਰਸ ਰਾਈਡਿੰਗ ਦੇ ਮੁਕਾਬਲੇ ਨੇ ਜਿਹੜੇ ਪੰਜਾਬ ਦੇ ਵਿੱਚ ਕਿੰਨਾ ਕੁ ਇਹ ਪ੍ਰਫੁੱਲਤ ਹੈ ਜਿਹੜੇ ਹੋ ਰਹੇ ਨੇ?
ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਚੰਡੀਗੜ੍ਹ HORSE RIDING ਸੁਸਾਇਟੀ ਵੱਲੋਂ ਅੱਜ ਇੱਥੇ ਇੱਕ 3 ਦਿਵਸੀਏ ਹਾਰਸ ਰਾਈਡਿੰਗ ਸ਼ੋਅ ਮਨਾਇਆ ਜਾ ਰਿਹਾ ਹੈ। ਉਹਦੇ ਵਿੱਚ ਨੈਸ਼ਨਲ ਟੈਂਟ ਪੈਗਿੰਗ ਕੁਆਲੀਫਾਇਰਸ ਜਿਹੜੇ ਨੇ, ਉਹ ਆਲਰੇਡੀ ਕੰਪਲੀਟ ਕੀਤੇ ਜਾ ਚੁੱਕੇ ਨੇ। ਉਹਦੇ ਵਿੱਚੋਂ ਜਿਹੜੇ ਪਾਰਟੀਸਿਪੈਂਟ ਕੁਆਲੀਫਾਈ ਕੀਤੇ ਨੇ, ਉਹ ਅੱਗੇ ਜਾ ਕੇ ਨੈਸ਼ਨਲ ਲੈਵਲ ਦੇ ਟੈਂਟ ਪੈਗਿੰਗ ਦੇ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣਗੇ। ਉਸ ਤੋਂ ਇਲਾਵਾ ਹਰ ਏਜ ਗਰੁੱਪ ਦੇ ਬੱਚਿਆਂ ਵਾਸਤੇ ਵੱਖ-ਵੱਖ ਤਰੀਕੇ ਦੇ ਕੰਪੀਟੀਸ਼ਨਸ, ਜਿਵੇਂ ਕਿ ਬਾਲ ਐਂਡ ਬਕੇਟ, 70 ਐਂਡ 90 ਸੈਂਟੀਮੀਟਰ ਦੇ ਸ਼ੋਅ ਜੰਪਿੰਗ ਮੁਕਾਬਲੇ ਅਤੇ ਹੋਰ ਵੀ ਕਈ ਕਈ ਤਰ੍ਹਾਂ ਦੇ ਮੁਕਾਬਲੇ ਜਿਹੜੇ ਨੇ, ਉਹ 3 ਦਿਨ ਪੂਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਣਗੇ। ਔਰ ਬਹੁਤ ਸਾਰੇ ਵੱਖ-ਵੱਖ ਹਿੱਸਿਆਂ ਤੋਂ ਪੰਜਾਬ ਦੇ ਬਹੁਤ ਅੱਛੇ ਅੱਛੇ ਕਲੱਬਸ ਆਏ ਹੈ, ਜਿਵੇਂ PPS Nabha ਵੱਲੋਂ ਔਰ YPS Patiala, Punjab police academy ਦੀ ਜਿਹੜੀ ਫਿਲੌਰ ਦੀ ਟੀਮ ਹੈ, ਉਹ ਆਈ ਹੈ, ਚੰਡੀਗੜ੍ਹ ਦੀ ਜਿਹੜੀ ਪੁਲਿਸ ਹੈ ਕੰਟੋਨਮੈਂਟ ਵੱਲੋਂ, ਆਰਮੀ ਕੰਟੋਨਮੈਂਟ ਤੋਂ ਉਹ ਆਏ ਨੇ ਔਰ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਬੱਚਿਆਂ ਨੇ ਇਹਦੇ 'ਚ ਭਾਗ ਲਿਆ ਹੈ ਔਰ ਬਹੁਤ ਹੀ ਐਂਥੂਸੀਆਸਟਿਕਲੀ ਪੇਰੈਂਟਸ ਔਰ ਬੱਚੇ ਦੋਨੋਂ ਇਹ 'ਚ ਭਾਗ ਲੈ ਰਹੇ ਨੇ।
ਮੈਮ, ਜਿਹੜੀਆਂ ਜੇਤੂ ਟੀਮਾਂ ਰਹਿਣਗੀਆਂ, ਪਹਿਲੇ ਜਾਂ ਦੂਜਾ ਜਾਂ ਤੀਜਾ ਸਥਾਨ ਹਾਸਲ ਕਰਨਗੇ, ਉਹਨਾਂ ਨੂੰ ਆਪਾਂ ਪ੍ਰਾਈਜ਼ ਮਨੀ ਦੇ ਰਹੇ ਹਾਂ ਜਾਂ ਕੋਈ ਟਰੋਫੀ ਦੇ ਕੇ ਕਿੱਦਾਂ ਸਨਮਾਨਿਤ ਕੀਤਾ ਜਾਊ?
ਦੋਨੇ ਹੀ ਚੀਜ਼ਾਂ ਨੇ ਜੀ। ਮੈਡਲ ਵੀ ਮਿਲੇਗਾ ਜੇਤੂ ਬੱਚਿਆਂ ਨੂੰ ਔਰ ਕੁਝ ਕੁਝ ਕੈਸ਼ ਪ੍ਰਾਈਜ਼ਸ ਵੀ ਸੁਸਾਇਟੀ ਵੱਲੋਂ ਦਿੱਤੇ ਜਾਣਗੇ ਉਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ।
ਮੈਡਮ, ਜੇ ਤੁਹਾਡੀ ਗੱਲ ਕਰੀਏ, ਖਾਸ ਤੌਰ ਤੇ ਵਿਅਕਤੀ ਵਿਸ਼ੇਸ਼ ਦੀ ਗੱਲ ਜਿਵੇਂ ਆਪਾਂ ਕਹਿ ਦਈਏ, ਤੁਹਾਡੀ ਰੁਚੀ ਕਿੱਦਾਂ ਪੈਦਾ ਹੋਈ ਹੋਰਸ ਰਾਈਡਿੰਗ ਤੇ? ਤੇ ਜੇ ਤੁਹਾਡੇ ਬੱਚਿਆਂ ਦੀ ਗੱਲ ਕਰ ਲਈਏ, ਥੋੜ੍ਹੀ ਸੀ ਜਾਣਕਾਰੀ ਤੁਸੀਂ ਆਪਣੇ ਦੀ ਵੀ ਦੱਸੋ ਸਾਡੇ ਦਰਸ਼ਕਾਂ ਨੂੰ, ਤੇ ਤੁਹਾਡੇ ਬੱਚੇ ਹੋਰਸ ਰਾਈਡਿੰਗ ਦੇ ਵਿੱਚ ਕਿੱਦਾਂ ਦਿਲਚਸਪੀ ਹੈ ਤੁਹਾਡੀ?
ਜੀ, ਮੈਂ IRS ਦੇ ਵਿੱਚ ਆਉਣ ਤੋਂ ਪਹਿਲਾਂ IPS ਦੇ ਵਿੱਚ ਸੀਗੀ ਜੀ, ਔਰ ਉੱਥੇ ਪੂਰਾ ਇੱਕ ਸਾਲ ਅਸੀਂ ਜਿਹੜੀ ਸਰਦਾਰ ਵੱਲਭ ਭਾਈ ਪਟੇਲ ਨੈਸ਼ਨਲ ਪੁਲਿਸ ਅਕੈਡਮੀ ਹੈ ਹੈਦਰਾਬਾਦ, ਉਹਦੇ ਵਿੱਚ ਇੱਕ ਸਾਲ ਮੈਂ ਹਾਰਸ ਰਾਈਡਿੰਗ ਕੀਤੀ ਔਰ ਬਹੁਤ ਅੱਛਾ ਲੱਗਿਆ, ਬੜਾ ਅੱਛਾ ਖੇਲ ਸੀਗਾ। ਫਿਰ ਉਸ ਤੋਂ ਬਾਅਦ ਮੇਰੇ ਹਸਬੈਂਡ IAS officer ਨੇ, ਉਹਨਾਂ ਨੇ ਲਬਾਸਨਾ ਮਸੂਰੀ ਦੇ ਵਿੱਚ ਲਗਾਤਾਰ 3 ਸਾਲ ਜਿਹੜਾ ਹੈ ਉਹ ਜੇਤੂ ਰਹੇ ਮੁਕਾਬਲਿਆਂ ਦੇ ਵਿੱਚ ਔਰ ਗੋਲਡ ਮੈਡਲਿਸਟ ਵੀ ਸੀਗੇ। ਔਰ ਉੱਥੋਂ ਹੀ ਇੱਕ ਉਹਨਾਂ ਦੇ ਕਿਸੇ ਲੈਕਚਰ ਦੇ ਦੌਰਾਨ ਅਸੀਂ ਬੇਟੀ ਨੂੰ ਲੈ ਕੇ ਗਏ ਸੀ ਪਿਛਲੇ ਸਾਲ। ਸੋ ਉੱਥੇ ਬੇਟੀ ਨੇ ਇੱਕ ਦਿਨ ਜਿਹੜੀ ਸੀ ਹਾਰਸ ਰਾਈਡਿੰਗ ਜੁਆਇਨ ਕੀਤੀ and she turned out to be a natural rider. ਉਹਨੇ ਵੀ ਉਹ ਪੈਸ਼ਨ ਇਨਹੈਰਿਟ ਕੀਤਾ ਔਰ ਪਿਛਲੇ 1.5 ਸਾਲ ਹੁਣ ਹੋ ਗਿਆ ਹੈ ਉਹ ਹਾਰਸ ਰਾਈਡਿੰਗ ਕਰ ਰਹੀ ਹੈ। 8th class ਦੇ ਵਿੱਚ ਪੜ੍ਹਦੀ ਹੈ ਐਂਡ ਬਹੁਤ ਉਹ ਵੀ ਪੈਸ਼ਨੇਟਲੀ ਆਪਣੇ ਪੇਰੈਂਟਸ ਵਾਂਗ ਉਹਨੂੰ ਫੋਲੋ ਕਰਦੀ ਹੈ ਔਰ ਬੜਾ ਡਿਸਿਪਲਿਨਡ ਹੋ ਕੇ ਰੋਜ਼ ਪ੍ਰੋਪਰ ਗੇਅਰ ਪਾ ਕੇ ਆਉਂਦੀ ਹੈ। ਔਰ ਮੈਨੂੰ ਬੜੀ ਖੁਸ਼ੀ ਹੈ ਕਿ 1.5 ਸਾਲ ਦੇ ਅੰਦਰ ਅੰਦਰ ਹੀ ਉਹਨੇ ਬਹੁਤ ਅੱਛਾ ਪ੍ਰਦਰਸ਼ਨ ਕੀਤਾ ਹੈ।
ਠੀਕ ਹੈ ਮੈਡਮ, the unmute ਪਰਿਵਾਰ ਵੱਲੋਂ ਤੁਹਾਨੂੰ ਇਸ ਉਪਲਬਧੀ ਦੇ ਲਈ ਅਸੀਂ ਪਹਿਲਾਂ ਮੁਬਾਰਕਾਂ ਵੀ ਦਿੰਦੇ ਹਾਂ, ਤੇ ਜਿਵੇਂ ਤੁਹਾਡੀ ਬੇਟੀ ਨੇ ਇਹ ਉਪਲਬਧੀ ਹਾਸਲ ਕੀਤੀ ਆ, ਪੰਜਾਬ ਦੇ ਹੋਰ ਜਿਹੜੇ ਮਾਪੇ ਆ ਉਹਨਾਂ ਦੇ ਬੱਚਿਆਂ ਨੂੰ ਕੀ ਤੁਹਾਡਾ ਸੰਦੇਸ਼ ਆ, ਕਿਵੇਂ ਉਹ ਹੋਰਸ ਰਾਈਡਿੰਗ ਦੇ ਵਿੱਚ ਆਪਣੀ ਰੁਚੀ ਆ ਜਿਹੜੀ ਰੱਖ ਸਕਦੇ ਆ ਤੇ ਕਿਵੇਂ ਕੀ ਕਰਨਾ ਚਾਹੀਦਾ ਉਹਨਾਂ ਨੂੰ?
ਜੀ, ਪੜ੍ਹਾਈ ਦੇ ਨਾਲ ਨਾਲ ਮੈਂ ਸਮਝਦੀ ਹਾਂ ਕਿ ਬੱਚੇ ਨੂੰ ਹੋਰ ਲਾਈਫ ਸਕਿੱਲ ਦੇਣੇ ਬਹੁਤ ਜ਼ਰੂਰੀ ਹੈ। ਫੋਰ ਐਗਜ਼ਾਮਪਲ, ਜੇ ਹਾਰਸ ਰਾਈਡਿੰਗ ਦੀ ਗੱਲ ਕਰੀਏ ਤਾਂ ਇੱਕ ਇੰਨੇ ਵੱਡੇ 100 ਕਿੱਲੋ, 200 ਕਿੱਲੋ ਦੇ ਐਨੀਮਲ ਨੂੰ ਕੰਟਰੋਲ ਕਰਨਾ, ਜਿਹਦੇ ਵਿੱਚ ਇੰਨੀ ਪਾਵਰ ਹੈ ਔਰ ਇੰਨੀ ਸਪੀਡ ਹੈ, ਬਟ ਤੁਸੀਂ ਦੇਖੋਗੇ ਕਿ ਛੋਟੇ ਛੋਟੇ ਬੱਚੇ ਵੀ ਉਹਨੂੰ ਕੰਟਰੋਲ ਕਰ ਰਹੇ ਹੈ। ਸੋ ਇਸ ਗੇਮ ਦੇ ਵਿੱਚ ਇਹ ਸਿੱਖਿਆ ਜਾਂਦਾ ਹੈ ਕਿ ਕਿਸੇ ਵਿਅਕਤੀ ਨੂੰ ਔਰ ਕਿਸੇ ਸਿਚੁਏਸ਼ਨ ਨੂੰ ਕੰਟਰੋਲ ਕਰਨ ਵਾਸਤੇ ਸਿਰਫ ਤਾਕਤ ਨਹੀਂ ਚਾਹੀਦੀ, ਮਾਈਂਡ ਦੀ ਪ੍ਰੈਜ਼ੈਂਸ ਆਫ ਮਾਈਂਡ ਬਹੁਤ ਜ਼ਰੂਰੀ ਹੈ, ਕੌਨਫੀਡੈਂਸ ਜ਼ਰੂਰੀ ਹੈ ਔਰ ਆਪਣੇ ਦੇ ਉੱਤੇ ਵਿਸ਼ਵਾਸ ਬਹੁਤ ਜ਼ਰੂਰੀ ਹੈ। ਸੋ ਜਦੋਂ ਇਹ ਬੱਚੇ ਇਹ ਸਪੋਰਟ ਖੇਡਦੇ ਹੈ, ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਉਹਨਾਂ ਦੇ ਵਿੱਚ ਇੰਬਾਈਬ ਹੁੰਦੀਆਂ ਨੇ ਔਰ ਇਹ ਚੀਜ਼ਾਂ ਸਾਨੂੰ ਫਿਰ ਅੱਗੇ ਜਾ ਕੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਵੀ ਕੰਮ ਆਉਂਦੀਆਂ ਨੇ। ਖਾਸ ਕਰ ਤੁਸੀਂ ਦੇਖੋਗੇ ਜਦੋਂ ਬੱਚੇ ਵੱਖਰੇ ਕੰਪੀਟੀਸ਼ਨ ਲੜਦੇ ਆ, ਨੀਚੇ ਗਿਰਦੇ ਵੀ ਨੇ, ਲੇਕਿਨ ਉਸ ਤੋਂ ਬਾਅਦ ਫਿਰ ਉਹ ਉੱਠ ਕੇ ਔਰ ਆਪਣੀ ਗੇਅਰ ਨੂੰ ਝਾੜ ਕੇ ਦੁਬਾਰਾ ਘੋੜੇ ਤੇ ਚੜ੍ਹ ਕੇ ਔਰ ਫਿਰ ਬਹੁਤ ਅੱਛਾ ਪਰਫੋਰਮ ਕਰ ਜਾਂਦੇ ਹੈ। ਸੋ ਇਹ ਜਿਹੜੀ ਚੀਜ਼ ਹੈ, ਇੱਕ ਜ਼ਿੰਦਗੀ ਵਾਸਤੇ ਬਹੁਤ ਵੱਡੀ ਸਿੱਖ ਹੈ ਕਿ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਮੁਸ਼ਕਿਲ ਆਵੇ ਤੇ ਤੁਸੀਂ ਆਪਣੇ ਆਪ ਨੂੰ ਡਾਊਨ ਮਹਿਸੂਸ ਕਰੋ, ਇਹ ਯਾਦ ਕਰੋ ਕਿ ਹਰ ਕੋਈ ਵਿਅਕਤੀ ਜਿਹੜਾ ਹੈ ਉਹ ਗਿਰ ਕੇ, ਜਿਹੜਾ ਵਿਅਕਤੀ ਗਿਰ ਕੇ ਉੱਠਣ ਦਾ ਹੌਸਲਾ ਰੱਖਦਾ ਹੈ, ਉਹ ਜ਼ਿੰਦਗੀ ਦੇ ਵਿੱਚ ਕਦੀ ਮਾਰ ਨਹੀਂ ਖਾ ਸਕਦਾ, ਉਹਨੂੰ ਜਿੱਤ ਜ਼ਰੂਰ ਪ੍ਰਾਪਤ ਹੋਏਗੀ। ਔਰ ਇਹ ਚੀਜ਼ ਜਿਹੜੀ ਹੈ, ਸਾਨੂੰ ਬੱਚਿਆਂ ਦੇ ਵਿੱਚ ਇਹ ਕੌਨਫੀਡੈਂਸ ਜ਼ਰੂਰ ਪਾਉਣਾ ਚਾਹੀਦਾ ਹੈ।
ਮੈਡਮ, ਤੁਸੀਂ ਠੀਕ ਹੈ ਪ੍ਰੇਰਿਤ ਕੀਤਾ ਬੱਚਿਆਂ ਨੂੰ, ਕਹਿ ਨਹੀਂ ਦਿੰਦੇ ਵੀ ਪੰਜਾਬੀ ਜਿਹੜੇ ਸਰਦਾਰ ਘੋੜੇ ਰੱਖਣ ਦੇ ਸ਼ੌਂਕੀ ਹੈ ਨਾ, ਬਹੁਤ ਪੰਜਾਬੀ ਦੇ ਸ਼ਬਦ ਇਹੋ ਜਿਹੇ ਆ। ਘੋੜਾ ਰੱਖਣਾ ਅਲੱਗ ਗੱਲ ਤੇ ਹੋਰਸ ਰਾਈਡਿੰਗ ਕਰਾਉਣੀ ਇੱਕ ਖੇਡ, ਤੇ ਪੰਜਾਬ ਦੇ ਵਿੱਚ ਬਹੁਤ ਘੱਟ ਲੋਕਾਂ ਤੱਕ ਇਹ ਗੇਮ ਪਹੁੰਚ ਰਹੀ ਹੈ, ਬਹੁਤ ਘੱਟ ਬੱਚੇ ਪਾਰਟੀਸਪੇਟ ਕਰ ਰਹੇ ਆ, ਜਾਂ ਮੰਨ ਕੇ ਚੱਲੋ ਵੀ ਤਕੜੇ ਵੱਡੇ ਇਵੈਂਟ ਨਹੀਂ ਹੁੰਦੇ। ਜਿਵੇਂ IPL ਹੋ ਰਿਹਾ, ਬਹੁਤ ਪੈਸਾ ਦਿੱਤਾ ਜਾਂਦਾ, ਜੇ ਇਹਦੇ ਵਿੱਚ ਵੀ IPL ਵਾਂਗੂ ਕੋਈ ਲੱਗਦਾ ਤੈਨੂੰ ਪੰਜਾਬ 'ਚ ਵੱਡੇ ਇਵੈਂਟ ਜਾਂ ਕੋਈ ਲੀਗ ਕਰਵਾਈ ਜਾ ਸਕਦੀ ਹੈ?
ਜਿਉਂ-ਜਿਉਂ ਇਹ ਗੇਮ ਜਿਹੜੀ ਹੈ, ਇਹ ਥੋੜੀ ਲੈਸਰ ਨੋਨ ਸੀ ਜੀ ਪਹਿਲੇ, ਬਹੁਤ ਜ਼ਿਆਦਾ ਇਹਦੇ 'ਚ ਪਾਰਟੀਸੀਪੇਸ਼ਨ ਵੀ ਨਹੀਂ ਸੀ, ਬਟ ਹੁਣ ਜਿਵੇਂ ਪੇਰੈਂਟਸ ਆਪਣੇ ਬੱਚਿਆਂ ਨੂੰ ਇਨਕਰੇਜ ਕਰ ਰਹੇ ਨੇ ਕਿ ਪੜ੍ਹਾਈ ਤੋਂ ਇਲਾਵਾ ਵੀ ਸਪੋਰਟਸ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ, ਔਰ ਜਿਵੇਂ ਹੁਣ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਸੀਂ ਇਹ ਸ਼ੋਅ ਜਿਹੜਾ ਹੈ ਉਹ ਘਰ ਘਰ ਪਹੁੰਚਾਓਗੇ, ਉਹਦੇ ਨਾਲ ਹੋਰ ਵੀ ਜਿਹੜੇ ਪੇਰੈਂਟਸ ਨੇ ਔਰ ਬੱਚੇ ਨੇ ਪ੍ਰੇਰਿਤ ਹੋਣਗੇ, ਔਰ ਜਿਵੇਂ ਜਿਵੇਂ ਮੋਰ ਨੰਬਰ ਆਫ ਕਿਡਸ ਜਿਹੜੇ ਨੇ ਜੁਆਇਨ ਕਰਨਗੇ ਸਪੋਰਟ ਨੂੰ, ਆਫ ਕੋਰਸ ਇਹ ਮੈਸੇਜ ਪਹੁੰਚੇਗਾ ਕਿ ਸਿਰਫ ਕ੍ਰਿਕਟ ਔਰ ਹਾਕੀ ਔਰ ਬਾਕੀ ਗੇਮਸ ਹੀ ਨਹੀਂ, ਹਾਰਸ ਰਾਈਡਿੰਗ ਵੀ ਇੱਕ ਬਹੁਤ ਅੱਛੀ ਸਪੋਰਟ ਹੈ ਜਿਹਦੀ ਇੰਟਰਨੈਸ਼ਨਲ ਪੱਧਰ ਤੇ ਬਹੁਤ ਮਾਨਤਾ ਹੈ। ਬਟ ਬਿਲਕੁਲ ਤੁਸੀਂ ਠੀਕ ਕਿਹਾ ਕਿ ਸਾਡੇ ਜਿਹੜੇ ਪੰਜਾਬ ਦੇ ਘੋੜਾ ਰੱਖਣ ਨੇ, ਉਹ ਸਿਰਫ ਸ਼ੌਕ ਤੱਕ ਸੀਮਿਤ ਨੇ, ਬਟ ਉਹਨੂੰ ਇੱਕ ਗੇਮ ਦੇ ਰੂਪ ਵਿੱਚ ਦੇਖਣਾ ਔਰ ਫਿਰ ਕੰਪੀਟੀਸ਼ਨ ਦੇ ਰੂਪ ਵਿੱਚ ਤਿਆਰ ਹੋਣਾ, ਉਹਦੇ ਵਾਸਤੇ ਜਿਹੜੇ ਚੰਡੀਗੜ੍ਹ HORSE RIDING ਸੁਸਾਇਟੀ ਵਰਗੇ ਕਲੱਬਸ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਹੇਗਾ। ਸੋ ਮੈਂ ਪੇਰੈਂਟਸ ਨੂੰ ਵੀ ਆਗ੍ਰਹਿ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਨ ਕਿ ਇੱਕ ਵਾਰੀ ਇਹ ਸਪੋਰਟ ਜ਼ਰੂਰ ਟਰਾਈ ਕਰਨ। It's a complete mind and body game ਔਰ ਬਹੁਤ ਫਾਇਦਾ ਪਹੁੰਚੇਗਾ ਪਰਿਵਾਰਾਂ ਨੂੰ ਵੀ, ਬੱਚਿਆਂ ਨੂੰ ਵੀ, ਔਰ ਪੰਜਾਬ ਦਾ ਨਾਮ ਬੱਚੇ ਬਹੁਤ ਰੋਸ਼ਨ ਕਰ ਸਕਦੇ ਆ, ਕਿਉਂਕਿ ਪਰਿਵਾਰਾਂ ਦੇ ਵਿੱਚ ਅਕਸਰ ਘੋੜੇ ਤਾਂ ਪਾਏ ਜਾਂਦੇ ਆ, ਪਰ ਉਹਨਾਂ ਨੂੰ ਕੰਪੀਟੀਸ਼ਨ ਵਾਸਤੇ ਟ੍ਰੇਨ ਜਦੋਂ ਕਰਨਗੇ ਤੇ I think ਕਿ ਸਾਡੇ ਬੱਚੇ ਇਸ ਫੀਲਡ 'ਚ ਬਹੁਤ ਅੱਗੇ ਜਾ ਸਕਦੇ ਨੇ।
ਮੈਡਮ, ਬਹੁਤ ਬਹੁਤ ਧੰਨਵਾਦ the unmute ਦੇ ਨਾਲ ਗੱਲ ਕਰਨ ਦੇ ਲਈ।
ਧੰਨਵਾਦ।
ਸੋ ਇਹ ਸਨ ਸਾਡੇ ਨਾਲ ਤਰਨਦੀਪ ਕੌਰ, ਪਤਨੀ ਨੇ ਰਵੀ ਭਗਤ ਦੇ, ਜੋ ਕਿ ਪ੍ਰਿੰਸੀਪਲ ਸੈਕਟਰੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ। ਸੋ ਉਹਨਾਂ ਵੱਲੋਂ ਚੰਡੀਗੜ੍ਹ ਹਾਰਸ ਰਾਈਡਿੰਗ ਕਲੱਬ ਆ ਜੋ ਉਹਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਆ ਜਿਹੜਾ ਕਰਵਾਇਆ ਗਿਆ, ਜਿੱਥੇ ਵੱਖ-ਵੱਖ ਟੀਮਾਂ ਨੇ ਹੋਰਸ ਰਾਈਡਿੰਗ ਦੇ ਮੁਕਾਬਲਿਆਂ ਦੇ ਵਿੱਚ ਹਿੱਸਾ ਲਿਆ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰਸ ਰਾਈਡਿੰਗ ਦੇ ਜਿਹੜੇ ਮੁਕਾਬਲੇ ਨੇ ਵੱਡੇ ਪੱਧਰ ਤੇ ਕਰਵਾਏ ਜਾਣਗੇ। ਨਾਲ ਹੀ ਦੱਸ ਦਈਏ ਕਿ ਤਰਨਦੀਪ ਕੌਰ, ਜਿਨ੍ਹਾਂ ਦੇ ਬੇਟੀ ਨੇ ਹੋਰਸ ਰਾਈਡਿੰਗ ਦੇ ਮੁਕਾਬਲਿਆਂ ਦੇ ਵਿੱਚ ਚੰਗਾ ਨਾਮਣਾ ਖੱਟਿਆ ਤੇ ਉਹਨਾਂ ਨੇ ਦੂਜੇ ਮਾਪੇ ਨੇ, ਜਿਹੜੇ ਪੰਜਾਬ ਦੇ ਹੋਰ ਮਾਪੇ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਦੀ ਰੁਚੀ ਹੈ ਜਿਹੜੀ ਹੋਰਸ ਰਾਈਡਿੰਗ ਵੱਲ ਜ਼ਰੂਰ ਲੈ ਕੇ ਜਾਣ। ਹਾਂ, ਸਾਡੇ ਨਾਲ ਮੌਜੂਦ ਨੇ ਡੀਆਈਜੀ ਇੰਦਰਬੀਰ ਸਿੰਘ, ਐਡਮਿਨ ਨੇ ਪੀਏਪੀ ਦੇ। ਉਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਜਿਹੜੇ ਹੋਰਸ ਰਾਈਡਿੰਗ ਦੇ ਮੁਕਾਬਲੇ ਨੇ, ਕਿੱਦਾਂ ਦੇਖਦੇ ਨੇ ਇਸ ਗੇਮ ਨੂੰ ਉਹ ਤੇ ਕਿੰਨੀ ਕੁ ਪ੍ਰਫੁੱਲਤ ਇਹ ਖੇਡ ਪੰਜਾਬ ਦੇ ਵਿੱਚ ਹੁਣ ਹੋ ਰਹੀ ਆ। ਹਾਂ ਸਰ, ਸਵਾਗਤ ਹੈ ਜੀ ਤੁਹਾਡਾ the unmute.
Thank you very much ਜੀ, so nice of you.
Sir, ਕਿੱਦਾਂ ਦੇਖਦੇ ਹੋ ਜਿਹੜੀ ਹੋਰਸ ਰਾਈਡਿੰਗ ਦੇ ਅੱਜ ਮੁਕਾਬਲੇ ਦੇਖਣ ਆਏ ਤੁਸੀਂ, ਪਾਰਟੀਸਪੇਟ ਵੀ ਕੀਤਾ, ਤੇ ਪੰਜਾਬ ਦੇ ਵਿੱਚ ਕੀ ਵਜੂਦ ਸਮਝਦੇ ਹੋ ਗੇਮ ਦਾ?
ਅੱਜ ਇੱਥੇ CHRS Mohali ਦੇ ਵਿੱਚ ਅਲੱਗ-ਅਲੱਗ ਘੋੜਸਵਾਰੀ ਦੇ ਰਿਲੇਟਡ ਇਵੈਂਟਸ ਕਰਵਾਏ ਜਾ ਰਹੇ, ਜਿਹਦੇ ਵਿੱਚ ਟੈਂਟ ਪੈਗਿੰਗ ਦਾ ਨੈਸ਼ਨਲ ਕੁਆਲੀਫਾਇਰ ਕਰਵਾਇਆ ਗਿਆ ਪਿਛਲੇ 2 ਦਿਨਾਂ ਦੇ ਦੌਰਾਨ, ਜਿਹਦੇ ਵਿੱਚ ਵੱਖ-ਵੱਖ ਟੀਮਾਂ ਨੇ ਪਾਰਟਿਸਪੇਟ ਕੀਤਾ। ਸਾਡੇ ਪੰਜਾਬ ਪੁਲਿਸ ਤੋਂ ਵੀ ਸਾਡੀ 20 ਮੈਂਬਰੀ ਟੀਮ ਨੇ ਪਾਰਟਿਸਪੇਟ ਕੀਤਾ ਉਸ ਨੈਸ਼ਨਲ ਕੁਆਲੀਫਾਇਰ ਦੇ ਵਿੱਚ।
ਮੈਂ ਵੀ ਉਸ ਟੀਮ ਦਾ ਇੱਕ ਮੈਂਬਰ ਹੈਗਾ ਸੀ। ਔਰ ਇਸ ਤੋਂ ਇਲਾਵਾ ਚੰਡੀਗੜ੍ਹ ਪੁਲਿਸ ਜਾਂ ਹੋਰ ਕਈ ਰਾਈਡਿੰਗ ਕਲੱਬ, CHRS ਖੁਦ, YPS Patiala, ਇਸ ਤਰ੍ਹਾਂ ਦੇ ਕਈ ਹੋਰ ਰਾਈਡਿੰਗ ਕਲੱਬਸ ਨੇ ਉਸ ਨੈਸ਼ਨਲ ਟੈਂਟ ਪੈਗਿੰਗ ਕੁਆਲੀਫਾਇਰ ਦੇ ਵਿੱਚ ਪਾਰਟਿਸਪੇਟ ਕੀਤਾ। ਇਸ ਤੋਂ ਇਲਾਵਾ ਬੱਚਿਆਂ ਵਾਸਤੇ ਔਰ ਓਪਨ ਜੰਪਿੰਗ ਦੇ ਜਿਹੜੇ ਇੱਥੇ ਇਵੈਂਟਸ ਕਰਵਾਏ ਜਾ ਰਹੇ ਨੇ, ਜਿਵੇਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ, 70 ਸੈਂਟੀਮੀਟਰ ਦਾ ਜਿਹੜਾ ਉਹ ਸ਼ੋ ਜੰਪਿੰਗ ਦਾ ਇਵੈਂਟ ਚੱਲ ਰਿਹਾ ਹਜੇ, ਜਿਹਦੇ ਵਿੱਚ ਬੱਚੇ ਪਾਰਟਿਸਪੇਟ ਕਰ ਰਹੇ ਨੇ ਔਰ ਕਈ ਓਪਨ ਅਦਰਵਾਈਜ਼ ਵੀ ਪਾਰਟਿਸਪੇਟ ਕਰਨ ਵਾਸਤੇ ਐਲੀਜੀਬਲ ਨੇ। ਸੋ ਮੈਂ ਸਮਝਦਾ ਵੀ ਇਹ ਪਿਛਲੇ ਕੁਝ ਸਾਲਾਂ ਤੋਂ ਹਾਰਸ ਰਾਈਡਿੰਗ ਦਾ, ਵੈਸੇ ਤਾਂ ਪੰਜਾਬ ਟ੍ਰੈਡੀਸ਼ਨਲੀ ਬਹੁਤ ਸਟਰੋਂਗ ਰਿਹਾ ਹਾਰਸ ਰਾਈਡਿੰਗ ਦੇ ਵਿੱਚ, ਪਰ ਅਮੂਮਨ ਇਹ ਮੰਨਿਆ ਜਾਂਦਾ ਸੀਗਾ ਵੀ ਥੋੜ੍ਹੀ ਜਿਹੀ ਅਮੀਰਾਂ ਦੀ ਗੇਮ ਹੈ ਜਾਂ ਮਤਲਬ ਇਹ 'ਚ ਖਰਚਾ ਜ਼ਿਆਦਾ ਹੁੰਦਾ, ਪੈਸੇ ਜ਼ਿਆਦਾ ਲੱਗਦੇ ਆ ਤੇ ਸਿਰਫ ਅਮੀਰ ਲੋਕ ਹੀ ਅਫੋਰਡ ਕਰ ਸਕਦੇ। ਬਟ ਇਹ ਜਿਹੜਾ ਰੁਝਾਨ ਹੈ, ਇਹ ਪਿਛਲੇ ਕੁਝ ਸਾਲਾਂ 'ਚ ਸ਼ਿਫਟ ਹੋਇਆ, ਜਿਹਦੇ ਵਿੱਚ ਅੱਜ ਦੀ ਡੇਟ 'ਚ ਜੇ ਗੱਲ ਕਰੀਏ ਤਾਂ ਪੰਜਾਬ ਦੇ ਕਰੀਬ ਹਰ ਵੱਡੇ ਸ਼ਹਿਰ ਦੇ ਵਿੱਚ ਕੋਈ ਨਾ ਕੋਈ ਰਾਈਡਿੰਗ ਕਲੱਬ ਮੌਜੂਦ ਹੈ। ਜਿਵੇਂ ਜਲੰਧਰ ਦੀ ਗੱਲ ਕਰੀਏ ਤਾਂ ਸਾਡਾ PAP riding club ਹੈ ਜਲੰਧਰ ਦੇ ਵਿੱਚ। ਇੱਥੇ ਜਿੱਥੇ ਆਪਾਂ ਖੜ੍ਹੇ ਹਾਂ CHRS, ਇਹ ਖੁਦ ਇੱਕ ਰਾਈਡਿੰਗ ਕਲੱਬ ਹੈ। ਇਸੇ ਤਰੀਕੇ ਹਰ ਜ਼ਿਲ੍ਹੇ ਲੈਵਲ ਦੇ ਉੱਤੇ ਡਿਸਟ੍ਰਿਕਟ ਇਕੁਐਸਟਰੀਅਨ ਐਸੋਸੀਏਸ਼ਨਸ ਨੇ, ਜਿਹੜੀਆਂ ਮਤਲਬ ਹੋਈਆਂ ਨੇ, ਹੁਣ ਐਕਟੀਵੇਟ ਹੋਈਆਂ ਨੇ ਕਿ ਬੱਚਿਆਂ ਨੂੰ ਖਾਸ ਕਰਕੇ ਇਸ ਗੇਮ ਦੇ ਨਾਲ ਜੋੜਿਆ ਜਾਵੇ, ਕਿਉਂਕਿ ਜਦੋਂ ਆਪਾਂ ਛੋਟੇ ਬੱਚਿਆਂ ਨੂੰ ਇਸ ਗੇਮ ਦਾ ਇੰਟਰਸਟ ਪਾਵਾਂਗੇ ਤਾਂ ਫਿਰ ਉਹ ਜਿੱਦਾਂ ਜਿੱਦਾਂ ਵੱਡੇ ਹੋਣਗੇ ਤਾਂ ਉਹ ਇੰਟਰਸਟ ਆਪਣਾ ਪਾਲਦੇ ਜਾਣਗੇ, ਇੰਟਰਸਟ ਵੱਧਦਾ ਜਾਏਗਾ। ਸੋ ਇਹਨਾਂ ਸਾਰੇ ਉਦਮਾਂ ਕਰਕੇ ਮੈਂ ਸਮਝਦਾ ਵੀ ਹਾਰਸ ਰਾਈਡਿੰਗ ਦਾ ਜਿਹੜਾ ਐਜ਼ ਅ ਗੇਮ ਹੈ, ਉਹ ਕਾਫੀ ਅਫੋਰਡੇਬਲ ਹੋਈ ਹੈ ਆਮ ਲੋਕਾਂ ਵਾਸਤੇ।
ਹਾਂ ਸਰ, ਕਿਹਾ ਜਾਂਦਾ ਹੈ ਪੰਜਾਬ ਦੇ ਵਿੱਚ ਲੋਕ ਨੇ ਜਿਹੜੇ ਘੋੜੇ ਰੱਖਣ ਦੇ ਸ਼ੌਂਕੀ ਨੇ। ਘੋੜੇ ਰੱਖਣਾ ਸ਼ੌਂਕ ਅਲੱਗ ਹੋ ਸਕਦਾ ਹੈ ਤੇ ਜਿਹੜੀ ਖੇਡ ਆਪਾਂ ਪਿੱਛੇ ਦੇਖਦੇ ਹਾਂ ਹੁਣ ਪਾਰਟੀਸਪੇਟ ਜਿਵੇਂ ਕਰਦੇ ਨੇ, ਮੁੰਡੇ ਕਰਦੇ ਨੇ, ਯੰਗ ਨੇ, ਵੱਡੇ ਨੇ, ਛੋਟੇ ਨੇ, ਕੀ ਲੱਗਦਾ ਵੀ ਸ਼ੌਂਕ ਤੇ ਇੱਕ ਗੇਮ ਕਿੰਨਾ ਕੁ ਫਰਕ ਆ, ਕਿੰਨਾ ਕੁ ਡਿਫਰੈਂਸ?
ਨਹੀਂ, ਇਹਨਾਂ ਦੋਨਾਂ ਚੀਜ਼ਾਂ ਵਿੱਚ ਬਹੁਤ ਜ਼ਿਆਦਾ ਫਰਕ ਹੈ। ਮੈਂ ਕਹੂੰਗਾ ਜ਼ਮੀਨ ਅਸਮਾਨ ਦਾ ਫਰਕ ਹੈ। ਘੋੜੇ ਰੱਖਣ ਦੇ ਸ਼ੌਂਕੀ ਹੋਣਾ ਉਹ ਇੱਕ ਚੀਜ਼ ਹੈ, ਲੇਕਿਨ ਐਜ਼ ਅ ਸਪੋਰਟ ਇਹਨੂੰ ਟੈਕਨੀਕਲ ਇਵੈਂਟਸ ਦੇ ਵਿੱਚ ਪਾਰਟੀਸਪੇਟ ਕਰਨਾ ਉਹ ਬਿਲਕੁਲ ਦੂਜੀ ਚੀਜ਼ ਹੈ। ਸੋ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਾਡੇ ਪੰਜਾਬ ਪੁਲਿਸ ਦੀ ਇੱਕ ਆਪਣੀ ਘੋੜਸਵਾਰੀ ਦੀ ਟੀਮ ਹੈ, ਜਿਹੜੀ ਪਿਛਲੇ ਕਾਫੀ ਸਾਲਾਂ ਤੋਂ ਪੂਰੇ ਭਾਰਤ ਦੇ ਵਿੱਚ ਆਪਣਾ ਨਾਮ ਰੋਸ਼ਨ ਕਰ ਚੁੱਕੀ ਹੈ। ਸੋ ਉਹ ਕਰੀਬ ਕਰੀਬ ਹਰ ਇਵੈਂਟ ਦੇ ਵਿੱਚ ਸਾਡੇ ਜਿਹੜੇ ਆਫੀਸਰਸ ਨੇ ਉਹ ਪਾਰਟੀਸਪੇਟ ਕਰਦੇ ਨੇ। ਸੋ ਟੈਕਨੀਕਲ ਜਿਹੜਾ ਗੇਮ ਹੈ ਉਹ ਬਿਲਕੁਲ ਡਿਫਰੈਂਟ ਚੀਜ਼ ਹੈ, ਰੱਖਣਾ ਘੋੜਿਆਂ ਨੂੰ ਜਿਹੜਾ ਸ਼ੌਂਕ ਦੇ ਨਾਲ ਉਹ ਇੱਕ ਅਲੱਗ ਚੀਜ਼ ਹੈ।
ਹਾਂ ਸਰ, ਪੰਜਾਬ ਦੇ ਵਿੱਚ ਲੱਗਦਾ ਵੱਡੇ ਟੂਰਨਾਮੈਂਟ ਘੋੜਸਵਾਰੀ ਦੇ ਹੋਣੇ ਚਾਹੀਦੇ ਆ, ਹੋਰਸ ਰਾਈਡਿੰਗ ਦੇ ਹੋਣੇ ਚਾਹੀਦੇ ਆ, ਤਾਂ ਜੋ ਨੌਜਵਾਨ ਨੇ ਜਿਹੜੇ ਨਿਕਲ ਸਕਣ ਤੇ ਵੱਡੇ ਟੂਰਨਾਮੈਂਟਾਂ ਜਿਵੇਂ ਓਲੰਪਿਕ ਹੋ ਗਿਆ, ਕਾਮਨਵੈਲਥ ਖੇਡਾਂ ਹੋ ਗਈਆਂ, ਏਸ਼ੀਅਨ ਖੇਡਾਂ ਹੋ ਗਈਆਂ, ਉਹਨਾਂ ਦੇ ਵਿੱਚ ਭਾਗ ਲੈਣ ਤੇ ਦੇਸ਼ ਦਾ ਨਾਮ ਚਮਕੂਗਾ।
ਬਿਲਕੁਲ, ਡੈਫੀਨੇਟਲੀ। ਇਸੇ ਸਿਲਸਿਲੇ ਦੇ ਵਿੱਚ, ਇਸ ਡਾਇਰੈਕਸ਼ਨ ਦੇ ਵਿੱਚ ਪੰਜਾਬ ਗਵਰਨਮੈਂਟ ਨੇ ਆਲਰੇਡੀ ਖੇਡਾਂ ਵਤਨ ਪੰਜਾਬ ਦੀਆਂ ਦੇ ਨਾਮ ਤੇ ਇੱਕ ਜਿਹੜਾ ਸੀਰੀਜ਼ ਆਫ ਇਵੈਂਟ ਸ਼ੁਰੂ ਕੀਤੇ ਹੋਏ ਨੇ। ਉਹਦਾ ਅਗਲਾ ਐਡੀਸ਼ਨ ਇੱਥੇ ਮੋਹਾਲੀ ਹੀ ਹੋਣਾ ਹੈ 21, 22, 23 ਨਵੰਬਰ ਨੂੰ, ਜਿਹਦੇ ਵਿੱਚ ਸਾਡੀ ਇਸ PAP ਦੀ ਘੋੜਸਵਾਰੀ ਟੀਮ ਨੇ ਵੀ ਪਾਰਟਿਸਪੇਟ ਕਰਨਾ। ਸੋ ਮੈਂ ਸਮਝਦਾ ਬਹੁਤ ਅੱਛਾ ਉੱਦਮ ਹੈ ਕਿ ਜਿਹੜੇ ਨੌਜਵਾਨਾਂ ਨੂੰ ਇਸ ਗੇਮ ਦੇ ਨਾਲ ਜੋੜਨ ਵਾਸਤੇ ਐਂਡ ਇਨ ਜਨਰਲ ਥੋੜ੍ਹਾ ਆਪਣੇ ਸਰੀਰਕ ਫਿਟਨੈਸ ਵੱਲ ਧਿਆਨ ਦੇਣ ਲਈ ਔਰ ਖਾਸ ਤੌਰ ਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਨ ਵਾਸਤੇ ਇੱਦਾਂ ਜਿਹੜੇ ਇਵੈਂਟਸ ਨੇ ਬਹੁਤ ਅੱਛੇ ਨੇ।
ਤੁਸੀਂ PAP ਦੇ ਐਡਮਿਨ ਹੋ ਜੀ, ਟੀਮ ਲੈ ਕੇ ਪਹੁੰਚੇ ਹੋ, ਤੁਹਾਡੀ ਟੀਮ ਤੋਂ ਤੁਹਾਨੂੰ ਕੀ ਉਮੀਦਾਂ ਨੇ? ਪੂਰੇ ਦੇਸ਼ ਭਰ ਦੇ ਵਿੱਚ ਕਿੱਦਾਂ ਦਾ ਪ੍ਰਦਰਸ਼ਨ ਤੁਹਾਡੀ ਟੀਮ ਆ ਜਿਹੜੀ ਕਰਦੀ ਆ ਰਹੀ ਹੈ?
ਦੇਖੋ, ਇੱਕ ਜਿਹੜਾ ਮੇਨ ਪੈਮਾਨਾ ਸਾਡੀ ਟੀਮ ਦੀ ਕਾਰਗੁਜ਼ਾਰੀ ਨੂੰ ਦੇਖਣ ਦਾ ਹੈ, ਉਹ All India Police Equestrian Meet ਦਾ ਇੱਕ ਪੈਮਾਨਾ ਹੁੰਦਾ। ਸਾਡੀ ਜਿਹੜੀ ਪੰਜਾਬ ਪੁਲਿਸ ਦੀ ਘੋੜਸਵਾਰੀ ਟੀਮ ਹੈ, ਉਹ ਪਿਛਲੇ ਕਾਫੀ ਸਾਲਾਂ ਤੋਂ ਚੈਂਪੀਅਨ ਰਹੀ ਹੈ। ਕੁਝ ਸਾਲਾਂ ਤੋਂ ਵੱਖ-ਵੱਖ ਕਾਰਨਾਂ ਕਰਕੇ ਥੋੜ੍ਹੀ ਬਹੁਤ ਪਰਫਾਰਮੈਂਸ ਜਿਹੜੀ ਉਹ ਡਾਊਨ ਆਈ ਹੈ, ਲੇਕਿਨ ਮੈਂ ਸਮਝਦਾ ਵੀ ਨਵੀਂ ਐਨਰਜੀ ਨਾਲ, ਨਵੇਂ ਜੋਸ਼ ਦੇ ਨਾਲ ਸਾਡੀ ਟੀਮ ਦੇ ਵਿੱਚ ਉਹ ਜਜ਼ਬਾ ਹੈ, ਇਹਨਾਂ ਦੇ ਵਿੱਚ ਟੈਲੈਂਟ ਹੈ, ਜਿਹੜਾ ਫਿਰ ਉਹ ਸਿਖਰ 'ਤੇ ਪਹੁੰਚ ਕੇ ਉਹ ਸਿਖਰ ਨੂੰ ਮੇਨਟੇਨ ਕਰਨ ਦੇ ਹੱਕਦਾਰ ਹੈਗੇ ਨੇ।
ਸੋ ਪੰਜਾਬ ਦੇ ਨੌਜਵਾਨਾਂ ਨੂੰ ਕੀ ਅਪੀਲ ਆ? ਨਸ਼ਿਆਂ ਨੂੰ ਛੱਡ ਕੇ ਖੇਡਾਂ ਨਾਲ ਜੁੜਨਾ ਸਰਕਾਰ ਕਹਿ ਰਹੀ ਆ, ਹੋਰਸ ਰਾਈਡਿੰਗ ਵੱਲ ਕਿੱਦਾਂ ਪੰਜਾਬ ਦੇ ਨੌਜਵਾਨ ਆ ਜਿਹੜੇ ਰੁਚੀ ਦਿਖਾ ਸਕਦੇ?
ਮੈਂ ਜਿਵੇਂ ਪਹਿਲਾਂ ਦੱਸਿਆ ਜੀ, ਹਰ ਜ਼ਿਲ੍ਹੇ ਲੈਵਲ ਦੇ ਉੱਤੇ ਇੱਕ ਡਿਸਟ੍ਰਿਕਟ ਇਕੁਐਸਟਰੀਅਨ ਐਸੋਸੀਏਸ਼ਨ ਐਕਟੀਵੇਟ ਹੋਈ ਹੋਈ ਹੈ ਔਰ ਵੱਡੇ ਸ਼ਹਿਰਾਂ ਸਾਰਿਆਂ ਦੇ ਵਿੱਚ ਕੋਈ ਨਾ ਕੋਈ ਹਾਰਸ ਰਾਈਡਿੰਗ ਕਲੱਬ ਬਣੇ ਹੋਏ ਨੇ, ਜਿਨ੍ਹਾਂ ਦੇ ਸਦਕਾ ਇਹ ਜਿਹੜਾ horse riding as a game, as a sport ਹੈ, ਉਹ ਅਫੋਰਡੇਬਲ ਹੋ ਗਈ ਆਮ ਲੋਕਾਂ ਵਾਸਤੇ। ਸੋ ਮੈਂ ਇਹ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਆਪਣੇ ਸਰੀਰਕ ਫਿਟਨੈਸ ਵੱਲ ਧਿਆਨ ਦਿਓ ਔਰ ਖਾਸ ਕਰਕੇ ਨਸ਼ਿਆਂ ਤੋਂ ਦੂਰ ਰਹੋ। ਔਰ ਘੋੜਾ ਜੇ ਥੋੜ੍ਹੀ ਜਿਹੀ ਆਪਾਂ ਉਹਨੂੰ ਧਾਰਮਿਕ ਬਿਰਤੀ ਦੇ ਨਾਲ ਜੋੜ ਲਈਏ ਤਾਂ ਇਹ ਦਸਵੇਂ ਪਾਤਸ਼ਾਹ ਦੀ ਜਿਹੜੀ ਉਹ ਸਿੱਧੀ ਦੇਣ ਹੈ ਸਾਨੂੰ, ਬਖਸ਼ਿਸ਼ ਹੈ ਉਹਨਾਂ ਦੀ। ਤੋ ਅਗਰ ਅਸੀਂ ਘੋੜਿਆਂ ਦੇ ਨਾਲ ਜੁੜਦੇ ਹਾਂ ਤਾਂ ਮੈਂ ਸਮਝਦਾ ਵੀ ਸਿੱਧਾ ਜਿਹੜਾ ਉਹ ਸਾਡੇ ਉੱਤੇ ਆਸ਼ੀਰਵਾਦ ਦਸਵੇਂ ਪਿਤਾ ਦਾ ਹੋ ਜਾਂਦਾ। ਸੋ ਮੈਂ ਨੌਜਵਾਨਾਂ ਨੂੰ ਪੁਰਜ਼ੋਰ ਅਪੀਲ ਹੈ ਕਿ ਉਹ ਡੈਫੀਨੇਟਲੀ ਇਸ ਗੇਮ ਦੇ ਨਾਲ ਜੁੜਨ ਔਰ ਇਹਨੂੰ ਅੱਗੇ ਇਹਦੇ ਵਿੱਚ ਆਪਣਾ ਕਾਰਗੁਜ਼ਾਰੀ ਕਰਕੇ, ਪਾਰਟੀਸਪੇਟ ਕਰਕੇ ਅੱਗੇ ਬਹੁਤ ਐਵੀਨਿਊਜ਼ ਨੇ, ਅੱਗੇ ਓਲੰਪਿਕਸ ਲੈਵਲ ਤੱਕ ਆਪਾਂ ਪਹੁੰਚ ਸਕਦੇ ਹਾਂ ਜੇ ਥੋੜ੍ਹੀ ਜਿਹੀ ਸ਼ਿੱਦਤ ਦੇ ਨਾਲ, ਮਿਹਨਤ ਦੇ ਨਾਲ ਅਸੀਂ ਅਗਰ ਡਿਗ ਅਪ ਕਰੀਏ।
ਬਹੁਤ ਬਹੁਤ ਧੰਨਵਾਦ ਜੀ।
Thank you so much.
ਸੋ ਇਹ ਸਨ ਸਾਡੇ ਨਾਲ ਇੰਦਰਬੀਰ ਸਿੰਘ, ਐਡਮਿਨ ਨੇ PAP ਤੋਂ ਟੀਮ ਆਈ ਹੈ ਜਿਹੜੀ ਪੰਜਾਬ ਪੁਲਿਸ ਦੀ, ਉਹਦੀ ਅਗਵਾਈ ਕਰ ਰਹੇ ਨੇ ਤੇ ਉਹਨਾਂ ਦਾ ਕਹਿਣਾ ਕਿ ਨੌਜਵਾਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਹੋਰਸ ਰਾਈਡਿੰਗ ਦੇ ਨਾਲ ਜੁੜਨਾ ਚਾਹੀਦਾ ਤਾਂ ਜੋ ਇਸ ਗੇਮ ਨੂੰ ਸੰਸਾਰ ਭਰ ਦੇ ਵਿੱਚ ਪ੍ਰਫੁੱਲਤ ਹੈ ਜਿਹੜਾ ਕੀਤਾ ਜਾ ਸਕੇ। ਨਾਲ ਹੀ ਉਹਨਾਂ ਦਾ ਕਹਿਣਾ ਕਿ ਨੌਜਵਾਨਾਂ ਨੂੰ ਨਸ਼ਿਆਂ ਨੂੰ ਛੱਡ ਕੇ ਖੇਡਾਂ ਦੇ ਨਾਲ ਜੁੜਨਾ ਚਾਹੀਦਾ ਤੇ ਵੱਧ ਤੋਂ ਵੱਧ ਹੋਰਸ ਰਾਈਡਿੰਗ ਦੇ ਜਿਹੜੇ ਮੁਕਾਬਲੇ ਨੇ ਉਹਨਾਂ ਦੇ ਵਿੱਚ ਆਪਣੀ ਰੁਚੀ ਹੈ ਜਿਹੜੀ ਦਿਖਾਉਣੀ ਚਾਹੀਦੀ ਆ। ਕੈਮਰਾ ਪਰਸਨ ਪਰਮਿੰਦਰ ਜੀ ਦੇ ਨਾਲ ਤੇਜਿੰਦਰ ਚੰਦੀ, the unmute, Mohali.